ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਂਗੇ। ਆ ਗਏ ਭਾਈ ਸਾਹਿਬ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਬਾਈ।
ਹੋਰ ਕਿਸ ਤਰ੍ਹਾਂ, ਠੀਕ ਹੈ ਜੀ?
ਵਧੀਆ, ਆਨੰਦ ਮੰਗਲ।
ਕਿਆ ਬਣ ਰਿਹਾ?
ਬਸ ਮੋਟਰ ਕੱਢ ਤੀ ਕਿਸੇ ਕੀ, ਪਾ ਤੀ।
ਚੱਲ ਰਿਹਾ ਸਿਲਸਿਲਾ ਹੈ ਨਾ। ਚਲੋ ਵਧੀਆ। ਤਾਰ ਰਹੇ ਹਾਂ ਜੀ ਖਾਦ ਆਪਾਂ, ਰਾਤ ਲੈ ਕੇ ਆਏ ਤੇ ਜਿਹੜਾ।
ਆ ਜਾ, ਉਰੇ ਨੂੰ ਕੱਢਾਂ ਵਿੱਚ।
ਰਹਿਮਤ, ਸਤਿ ਸ੍ਰੀ ਅਕਾਲ ਕਰੋ। ਓਏ, ਗੰਦਾ ਕਾਕਾ ਹੋ ਗਿਆ। ਕਰ ਰਹੇ ਆ ਬਾਈ ਮਸ਼ੀਨ ਵਾਲੇ ਤਿਆਰੀ ਮਸ਼ੀਨ ਕੀ। ਡੀਜ਼ਲ। ਫੋਰਮੈਨ ਆ ਗਿਆ ਆਪਣਾ। ਹੋਰ ਫੋਰਮੈਨ, ਸਤਿ ਸ੍ਰੀ ਅਕਾਲ। ਹੋਰ ਸੋਨੀ?
ਵਧੀਆ ਜੀ।
ਹੈ ਨਾ? ਬਾਹਰ ਨਾ ਕੱਢ ਬੁੱਗੇ, ਪਿੱਛੇ ਰਹਿਣ ਦੇ ਬਸ। ਆਵਾਜ਼ਾਂ ਕਰ ਰਹੀ ਹੈ ਮਸ਼ੀਨ। ਇਹ ਥੋੜਾ ਥੋੜਾ ਲੀਕ ਕਰਾ ਰਿਹਾ। ਇਹਨੂੰ ਖੋਲ ਕੇ ਨਾ ਨਟ ਉਰੇ ਸਲੈਗ ਲਾ ਕੇ ਫਿਰ ਲਾ ਦੇ ਇਹਨੂੰ। ਛੋਟੀ ਜਿਹੀ ਬੈਟਰੀ ਹੈ, ਦੇਖੋ, ਹੈ ਐਕਸਾਈਡ ਦੀ ਹੈ। ਇੱਧਰ ਬਾਈ ਤੂੜੀ ਚਕਾਈ ਆਪਾਂ ਨੇ।
ਵੀਡੀਓ ਬਣਾਈ ਨਹੀਂ ਹੈਗੀ, ਕਿਹੜਾ ਟੱਲ ਚੱਕਦੇ ਰਹੇ ਆ।
ਇਹ ਬੰਦਾ ਬਾਈ ਬਹੁਤ ਰੌਂਡੀ ਬੰਦਾ, ਤੂੜੀ ਵਾਲਾ ਬਹੁਤ ਰੌਲਾ ਪਾਵਾ। ਇਸ ਗੈਲ ਕੋਈ ਬੰਦਾ ਨਹੀਂ ਜਿੱਤ ਸਕਦਾ। ਇੱਕ ਪਾਸੇ 10 ਬੰਦੇ ਹੋਏ, ਇੱਕ ਪਾਸੇ ਉਹ ਇਕੱਲਾ ਬੰਦਾ ਹੋਇਆ ਬੋਲਣੇ ਵਾਲਾ। ਇਹ 10ਾਂ ਨੂੰ ਗੱਲ ਨਹੀਂ ਆਣ ਦਿੰਦਾ ਬੰਦਾ। ਸਾਰੀ ਤੂੜੀ ਚੱਕਤੀ ਬਾਈ ਇਹਨੇ ਆਪਣੀ, ਅੱਧੇ ਤੇ ਘੱਟ ਰਹਿ ਗਿਆ ਸ਼ੈੱਡ। ਇਹ ਸਾਰਾ ਖਾਲੀ ਕਰ ਦਿਆ। ਨੈਟ ਤੇ ਚੜ੍ਹਨੀ ਹੈ।
ਸਾਰੀ ਬਣਾ ਲੈ। ਆ ਯਾਰ, ਆਓ।
ਸਾਰਾ ਭਰਿਆ ਵਾ ਤਾ, ਆਪਣਾ ਸਮਾਨ ਸਮੂਨ ਖੜਾਣੇ ਕਰਕੇ ਖਾਲੀ ਕਰਿਆ ਹੈ। ਉਰੇ ਟਰਾਲੀਆਂ ਟਰੂਲੀਆਂ, ਮਸ਼ੀਨਾਂ ਮਸ਼ੂਨਾਂ ਖੜ ਜਾਂਦੀਆਂ। ਇਤਰੀ ਫਿਰ ਕਟਰ ਲੱਗੀ ਲਗਾਈ ਰਾਤ ਨੂੰ ਅੰਦਰ ਖੜ ਜਾ ਮਸ਼ੀਨ ਉਰੇ ਆ ਕੇ। ਠੀਕ ਹੈ ਜੀ, ਬਣੇ ਰਹੋ ਅੱਜ ਵੀਡੀਓ ਗੈਲ ਆਪਣੀ ਗੈਲ। ਕਰਦੇ ਆ, ਮਸ਼ੀਨਾਂ ਚੱਲਦੀਆਂ। ਅੱਜ ਵਢਾਈ ਹੋਰ ਘਰਾਂ ਕੀ, ਆਪਣੀ ਨਹੀਂ ਵੱਢਦੀ। ਦੋ ਤਿੰਨ ਘਰ ਹੈ ਅੱਜ। ਲੈ ਵੀ ਲੱਗ ਗਿਆ ਨੰਬਰ ਮਸ਼ੀਨ ਦਾ। ਲੈ ਵੀ।
ਚੱਲ ਪਿਆ ਕੰਮ। ਹੋਰ ਮੋਨੂ?
ਹਾਂ, ਠੀਕ ਹੈ ਵੀਰ, ਵਧੀਆ।
ਇਹ ਬਹੁਤ ਬੋਲਾ ਬਾਈ ਬੰਦਾ, ਬਹੁਤ ਸਪੀਕਰ ਤੇਜ਼ ਹੈਗਾ। ਆ ਜਾ ਪੁੱਤ, ਉਰੇ ਆ ਜਾ।
ਕੰਮ ਤੇ ਕਰਨਾ ਹੀ ਪਏਗਾ।
ਹੋਰ ਠੀਕ ਹੈ? ਐਨ ਪਾ ਲੈ 60 ਕੁਇੰਟਲ ਮਾਲ ਅੱਜ।
ਲਾ ਦਾਂਗੇ। ਹੋਰ?
ਵਧੀਆ,
ਹੋਰ ਭਾਜੀ? ਭਾਜੀ, ਉਹ ਮੁੰਡੇ ਦੀ ਵੀਡੀਓ ਬਣਾਓ, ਮੁੰਡੇ ਨੇ ਜ਼ਿਆਦਾ ਸ਼ੋਅ ਕਰਨਾ ਇਹਨੂੰ।
ਕਿਹੜੇ ਮੁੰਡੇ ਦੀ ਬਣਾਣੀ ਹੈ?
ਸਾਹਮਣੇ ਬੈਠਾ, ਬੋਲ ਨਾ ਕੁਝ।
ਬੋਲ। ਕਿਆ ਕਰਾਣਾ ਇਹਦੇ? ਰਿਸ਼ਤਾ ਕਰਾਣਾ ਹੈਗਾ? ਹੋਇਆ ਵਾ?
ਰਿਸ਼ਤਾ ਕਰਾਣਾ ਇਹਦਾ।
ਰਿਸ਼ਤਾ ਕਰਾਣਾ ਹੈਗਾ?
ਹਾਂ ਜੀ, ਹਾਂ।
ਠੀਕ ਹੈ। ਚਲਾਂ ਬਾਈ, ਖੇਤ ਮਾ ਲਵਾ ਕੇ ਆਵਾਂ ਆਪਾਂ ਮਸ਼ੀਨ ਬੰਦਿਆਂ ਵਾ। ਇੱਕ ਮਸ਼ੀਨ ਗਈ ਭੂਰੇ ਵਾ, ਇੱਕ ਗਈ ਲੰਬੜਦਾਰ ਵਾ। ਲੰਬੜਦਾਰ ਵੀ ਤਿੰਨ ਐ ਬਣੇ ਵਾ। ਚੱਲਦੇ ਆਂ ਬਾਈ ਆਪਾਂ, ਮਸ਼ੀਨਾਂ ਆਵਾਂ ਛਡਵਾ ਕੇ। ਮੁੜ ਕੇ ਆਪਾਂ ਨੇ ਜਾਣਾ ਪਟਿਆਲੇ ਅੱਜ, ਮਸ਼ੀਨਾਂ ਦਾ ਸਮਾਨ ਲੈਣਾ, ਸਪੇਅਰ ਪਾਰਟ ਦਾ ਥੋੜਾ ਜਿਹਾ। ਲੈ ਵੀ ਚੱਲ ਗਿਆ ਕੰਮ। ਲੰਬੜਦਾਰ ਵਾ ਆ ਗਈ ਮਸ਼ੀਨ। ਲੰਬੜਦਾਰ ਵੀ ਤਿੰਨ ਹੋ ਗਏ ਮਾਰੇ ਬਾਅਦ। ਹੋਰ ਲੰਬੜਦਾਰ ਠੀਕ ਹੈ? ਵਧੀਆ। ਮੀਟਰ ਆ ਗਿਆ, ਮੋਚਰ ਮੀਟਰ। ਬਾਊ ਜੀ ਆ ਗਏ, ਬਾਊ ਜੀ ਮੀਟਰ ਲੈ ਗਏ। 19। 13.7। ਲੈ ਵੀ ਸੁੱਕੀ ਜੀਰੀ ਆ ਤੇਰੀ ਲੰਬੜਦਾਰ, ਜਾਂਦੇ ਵਿਕ ਜੇਗੀ। ਠੀਕ ਹੈ। ਭਰ ਚਲੀ ਬਾਈ ਟਰਾਲੀ ਇੱਕ, ਦੂਈ ਆ ਗਈ। ਬਲਦੇਵ ਸਿੰਘ ਕੰਪਨੀ, ਭੰਗੂ ਫਾਰਮ, ਭੰਗੂ ਫਾਰਮ।
ਚਲਾਂ ਬਾਈ, ਆਪਾਂ ਦੂਈ ਮਸ਼ੀਨ ਪਾ ਆਵਾਂ ਗੇੜਾ ਮਾਰ ਕੇ, ਉਹਦੇ ਬਾਅਦ ਆਪਾਂ ਨੇ ਜਾਣਾ ਪਟਿਆਲੇ, ਮਸ਼ੀਨਾਂ ਦਾ ਸਪੇਅਰ ਪਾਰਟ ਦਾ ਸਮਾਨ ਜਿਹਾ ਲੈ ਕੇ ਆਣਾ। ਭਰ ਗਈ ਬਾਈ ਟਰਾਲੀ ਉਹ ਤਾਂ। ਫੋਰਮੈਨ ਗਿਆ ਵਾ ਆਪਣਾ ਭੋਗ ਮਾ, ਭੋਗ ਤਾਂ ਇੱਕ ਬਾਈ ਨੂੰ, ਉਹ ਤੋਂ ਬਾਅਦ ਜਾਏਂਗੇ ਪਟਿਆਲੇ ਨੂੰ। ਅੱਜ ਦੂਆ ਡਰਾਈਵਰ ਵੀ ਆ ਗਿਆ ਆਪਣਾ, ਉਹ ਪ੍ਰੀਤ ਪਰ ਹੈ। ਆ ਗਿਆ ਬਾਈ ਬੇਲਰ ਵਾਲਾ ਵੀ, ਮਾਰ ਰਿਹਾ ਕਟਰ, ਦੇਖੋ ਗੈਲ ਕੀ ਗੈਲ। ਤਾਂ ਹੀ ਆਪਣੇ SMS ਨਹੀਂ ਲਵਾਇਆ ਤਾ ਕੰਪੈਨ ਪਰ। ਆਪਣਾ ਚੱਲ ਰਿਹਾ ਦੇਖੋ। ਆਪਣਾ ਬਾਈ ਬੇਲਰਾਂ ਵਾਲੇ ਕਹੀ ਹੈ, ਗੱਠਾਂ ਗੁੱਠਾਂ ਬਣਾ ਲੈ ਜਾਂ। ਇਸ ਕਰਕੇ ਆਪਣਾ ਕੰਮ ਚੱਲ ਜਾ, SMS ਤੇ ਬਿਨਾਂ ਹੀ ਚੱਲ ਰਹੀਆਂ ਆਪਣਾ ਜਿੰਨੀ ਮਸ਼ੀਨਾਂ ਚੱਲ ਰਹੀਆਂ ਤਕਰੀਬਨ। ਇਹ ਗੱਠਾਂ ਬਣਾ ਲੈ ਜਾਂ ਬਾਈ, ਅੱਗ ਤਾਂ ਨਹੀਂ ਲੱਗਦੀ, ਲਾ ਲਿਓ। ਪ੍ਰੀਤ ਚੱਲ ਰਹੀ ਹੈ ਬਾਈ ਆਪਣੀ ਉਰੇ। ਇਹਨੂੰ ਚਲਾ ਰਿਹਾ ਬਿੱਟੂ, ਜਿਹੜਾ ਐਤਕੀ ਬੰਦਾ ਰੱਖਿਆ ਆਪਾਂ ਨੇ। ਤੇ ਵੱਢਣੀ ਹੈ ਇੱਧਰ ਸਾਰੀ। ਭਿੰਦਰ ਬਾਈ ਯਾਰ ਬਾਈ ਦਾ ਮਸ਼ੀਨ। ਚੱਲ ਰਿਹਾ ਬਾਈ ਕੰਮ। ਬੜੇ ਬੜੇ ਟਾਇਰਾਂ ਵਾਲਾ ਟਰੈਕਟਰ ਹੈ, ਬੜੇ ਬੜੇ ਟਾਇਰਾਂ ਵਾਲਾ। ਚੱਲ ਰਿਹਾ ਬਾਈ, ਦਾਤੇ ਦੀ ਕਿਰਪਾ ਗੈਲ ਕੰਮ। ਲੈ ਬਈ, ਆ ਗਈ ਮਸ਼ੀਨ ਆਪਣੇ ਪਾ, ਟਰਾਲੀ ਵੀ ਆ ਗਈ, ਵਿਹਲੀ ਹੋ ਗਿਆ ਸ਼ਹਿਰ ਤੇ। 1509 ਬਾਈ ਕੱਲ ਆਪਾਂ ਨੇ ਛੱਡਤੀ ਤੀ ਇਹ। ਇਹ ਨਾ ਖੇਤ ਨਰਮ ਹੈ ਥੋੜਾ, ਚਲੋ ਕੁਛ ਹਜੇ ਵੀ ਨਰਮ ਹੈ, ਇੱਕ ਦਿਨ ਮਤਲਬ ਕਿਆ ਬੱਤ ਆ ਗਿਆ। ਇਹ ਦੇਖੋ, ਹਜੇ ਵੀ ਗੁੱਡੀ ਕੱਢ ਕੇ ਚੱਲ ਰਹੀ ਹੈ, ਜਾਣੀ ਕੱਲ ਥੋੜਾ ਜਿਹਾ ਨਰਮ ਜ਼ਿਆਦਾ ਦਾ, ਅੱਜ ਚੱਲ ਗਿਆ ਕੰਮ। ਉੱਪਰ ਨਾ ਆਪਣੀ ਤੂੜਾਂ ਵਾਲੀ ਹੈ, ਉਹ ਪੂਲੀ ਮੈਨੂੰ ਪਾਣੀ ਰਸ ਕੇ ਨੇੜੇ ਨੇੜੇ ਪਾਣੀ ਫਿਰ ਕੇ ਗਿੱਲਾ ਹੋ ਗਿਆ ਤਾ, ਤਾਂ ਕਰਕੇ ਦਿੱਕਤ ਜੀ ਤੀ। ਵੱਢਾਂ ਬਾਈ ਦੇਖੋ ਕਿੰਨੀ ਕੁ ਬੜਾ, ਕਿੰਨੀ ਕੁ ਰਹਾ। ਇੱਧਰ ਗੱਠਾਂ ਵਾਲਾ ਚੱਲ ਰਿਹਾ ਸਿਲਸਿਲਾ, ਚੱਕ ਰਹੇ ਨੇ ਆਪਣਾ। ਇੱਧਰ ਜਿਹੜੀ ਪਹਿਲਾਂ ਵੱਢੀ ਵੀ ਹੈ, ਉਹ ਵੀ ਗੱਠਾਂ ਬਣਾ ਲਈ ਦੀਆਂ ਇਹਨਾਂ ਨੇ। 575 DI ਚੜਾ ਗਿਆ ਟਰਾਲੀ ਬਾਈ, ਚੜਾ ਗਿਆ ਬਾਈ, ਟਰੈਕਟਰ ਤਕੜਾ ਰਿਹਾ। ਫੋਰਮੈਨ ਕਰ ਰਿਹਾ ਚੈੱਕ ਦਾਣੇ ਦੂਣੇ ਚੌਲ ਚ। ਠੀਕ ਹੈ। ਹਲਦੀ ਦੇਖੋ, ਹਲਦੀ ਕਿਸ ਤਰ੍ਹਾਂ ਲੱਗੀ ਹੈ ਮਸ਼ੀਨ ਕੇ ਹਲਦੀ।
ਕੱਢ ਦਿਆ ਬਾਈ, ਪਹਿਲਾ ਟੈਂਕ ਕੱਢ ਦਿਆ ਕਰਤਾਰ ਕੰਬਾਈਨ ਕਾ। ਇਹ ਬਾਈ ਗਿੱਲਾ ਤਾ ਖੇਤ, ਇੱਧਰ ਦੇਖੋ, ਇਹ ਤਾਂ ਛੱਡਿਆ ਤਾ ਆਪਾਂ ਨੇ। ਦੇਖੋ ਮਸ਼ੀਨ ਗੱਡੀ ਵੀ ਇੱਧਰ। ਇਹ ਖੇਤ ਵੱਢ ਕੇ ਲੈ ਗਏ ਤੇ ਕੱਲ ਆਪਾਂ ਦੋਏ ਕੰਬਾਈਨਾਂ ਗੈਲ। ਇਹ ਸਾਰਾ ਇੱਧਰ ਇਹ ਆਪਾਂ ਨੇ ਵੱਢਣਾ ਸੜਕ ਦੇ ਉੱਪਰ ਪਰਲੀ ਸਾਈਡ। ਇਹ ਹਜੇ ਨਰਮ ਹੈ, ਛੱਡ ਦਿੰਨੇ ਆ ਤੇ ਕੋਈ ਫਾਇਦਾ ਨਹੀਂ ਬਾਈ, ਗੱਡ ਹੋ ਜਾ, ਮੁੜ ਕੇ ਦਿੱਕਤ ਆਉਂਦੀ ਆ, ਕਣਕ ਨਹੀਂ ਹੁੰਦੀ। ਜੇ ਲਵਾਵਾਂ ਆਪਾਂ ਪਰਲੀ ਸਾਈਡ ਉੱਪਰ। ਇਹ ਆ ਗਈ ਬਾਈ ਆਪਣੀ ਮੱਕੀ ਵਾਲੀ 1509, ਮੱਕੀ ਵਾਲੇ ਖੇਤਾਂ ਲਾਈ ਹੋਈ ਜਿਹੜੀ। ਉੱਧਰ ਥੱਲੇ ਵੱਢੇ ਤੇ ਉਹ ਗਿੱਲਾ ਖੇਤ ਆਪਾਂ ਨੇ ਛੱਡ ਦਿਆ, 2 ਦਿਨ ਲੰਘਾ ਕੇ ਵੱਢ ਲੈਂਗੇ। ਉਹ ਥੱਲੇ ਜ਼ਮੀਨ ਨਰਮ ਹੈ, ਜਾਣੀ ਜੀਰੀ ਪੱਕੀ ਹੈ। ਮੈਂ ਵੱਢੇਂਗੇ ਬਾਈ ਉੱਪਰ, ਜਿੰਨਾ ਕੁ ਵੱਢਦਾ ਦੇਖਦੇ ਆ ਕਿੰਨਾ ਕੁ ਵੱਢੇ ਜਹਾ। ਆ ਗਈ ਕੰਬਾਈਨ। ਇਹ PR 126 ਹੈ ਆਪਣੀ। ਲੈ ਵੀ ਕਟਰ ਵਾਲਾ ਵੀ ਗੈਲ ਗੈਲ ਚੱਲ ਰਿਹਾ ਅੱਜ ਮਸ਼ੀਨ ਕੇ ਸਵੇਰ ਦਾ। ਉਹ ਆ ਗਿਆ 855, ਦੇਖੋ ਕਟਰ ਫਿਰ ਰਿਹਾ ਬਾਈ ਗੱਠਾਂ ਵਾਲਾ। ਬਾਕੀ ਬਾਈ ਇਸ ਮਾ ਜਿਹੜੇ ਝੰਡੇ ਵਾਲੇ ਪੇਡੇ ਦੇ ਉਹ ਚਿੱਟੀ ਬੱਲਾਂ ਕੱਢ ਰਹੇ ਆ। ਐਤਕੀ ਨੁਕਸਾਨ ਹੈ ਮਾ ਜਿਹੜੇ ਮਤਲਬ ਪੇਡੇ ਸੁੱਕ ਗਏ ਤੇ ਨਾ, ਦੇਖੋ ਝੰਡੇ ਵਾਲੇ ਪੇਡੇ ਦੇ ਇਹ ਪੇਡੇ, ਇਹਨਾਂ ਦੀ ਚਿੱਟੀ ਬੱਲਾਂ ਇਹ ਦੇਖਣੇ ਨੂੰ ਖਾਸੀ ਲਗਾ। ਚਲੋ ਹੈ ਵੀ ਹੈ ਬਾਈ, ਨੁਕਸਾਨ ਹੈ ਇਸ ਵਾਰ। ਚੱਲਦਾ ਕੰਮ ਬਾਬੇ ਦੀ ਕਿਰਪਾ ਗੈਲ। ਆ ਗਈ ਬਾਈ ਰੌਣਕ ਜੀ ਟਰਾਲੀ ਮਾ ਕੁਛ। ਮਸ਼ੀਨ ਦੂਈ ਵੀ ਆ ਗਈ। ਪਰਾਂ ਨਵੇੜ ਆਏ ਬਾਈ, ਜਿੱਕੀ ਵੱਢ ਰਹੇ ਤੇ। और मेरे का फोन आया, मैं ਚੱਲ ਲੈ ਆਪਣਾ ਟਾਈਮ ਕਾ ਨਿਬੜ ਜਾਏਗਾ ਉਹ। ਕਟਰ ਵੀ ਦੋ ਚੱਲ ਗਏ ਬਾਈ, ਦੇਖੋ ਇੱਕ ਉਹ ਚੱਲ ਰਿਹਾ 855, ਇੱਕੋ ਮਸ਼ੀਨ ਕੀ ਆਟਮਾ ਜੇ ਚੱਕਿਆ ਫੋਨ ਨੇ। ਤੇ ਉਹ ਚੱਲ ਰਿਹਾ ਬਿਨਾਂ ਛਤਰੀ ਦੇ। ਦੋ ਬੈਲਟ ਟੁੱਟ ਗਈ ਬਾਈ ਇਸਕੀ, ਪ੍ਰੀਤ ਕੀ ਅਲਟਰਨੇਟਰ ਵਾਲੀ।
ਲਾਈਟਾਂ ਬਲ ਗਈਆਂ, ਲਾਈਟਾਂ। ਅਮਨਜੋਤ ਸਿੰਘ ਆ ਗਿਆ, ਅਮਨਜੋਤ ਸਿੰਘ। ਚੱਲ ਰਿਹਾ ਬਾਈ 1509 ਮਾ ਆਪਣਾ ਕੰਮ। 1500 ਕਾ ਬਾਈ ਉਹੀ ਨਜ਼ਾਰਾ, ਮਾੜੀ ਮੋਟੀ ਨਰਮਾਈ ਮਾ ਵੀ ਵੱਢ ਜਾ ਆਇਓ, ਮੰਡੀ ਮਾ ਵੀ ਵਿਕ ਜਾ ਜਾਣ ਸਾਰ। ਥੋੜੀ ਸਮਾਂ ਜੇ ਚੜ੍ਹ ਜਾਏ ਨਾ, ਫਿਰ ਥੋੜੀ ਘੱਟ ਉਹ ਲਗਾਏ ਆ। ਅੱਜ ਆਪਣੇ ਰਿਸ਼ਤੇਦਾਰ ਕੀ ਆਈ ਵੀ ਤੀ, ਸੈਂਪਲੀ ਵਾਲੇ ਕੀ ਬਾਈ ਕੀ, ਉਹ ਥੋੜੀ ਮੀਂਹ ਕਰਕੇ ਵੱਢਣੇ ਮਾ ਲੇਟ ਹੋ ਗਈ, ਉਹ ਰੇਟ ਮਾ ਸਮਾਂ ਘੱਟ ਲੱਗੀ, 2900 ਰੁਪਏ ਲੱਗੀ। ਕੋਈ ਚੜ੍ਹ ਗਈ ਥੋੜੀ ਜੀਰੀ, ਜ਼ਿਆਦਾ ਟਾਈਮ ਕੀ ਹੋ ਗਈ ਤੀ, ਮਤਲਬ ਇਹ 90-92 ਦਿਨ ਮਾ ਵੱਢੀ ਹੈ, ਠੀਕ ਹੈ। ਜੇ 90 ਦਿਨ ਤੇ ਲੇਟ ਕਰੇਂਗੇ ਆਪਾਂ, ਫਿਰ ਜੂੰ ਜੂੰ ਨੁਕਸਾਨ ਹੋ ਜਾਏਗਾ। ਚਲੋ 2-4 ਦਿਨ ਕਾ ਹੇਰ ਫੇਰ ਹੋ ਜਾ ਜ਼ਮੀਨ ਕੇ ਹਿਸਾਬ ਤੇ। ਚੱਲ ਰਹੀਆਂ ਬਾਈ ਦੋਵੇਂ ਮਸ਼ੀਨਾਂ, ਚਲੋ ਹੌਲੀ ਹੌਲੀ ਟਕਾਈ ਗਈ ਗੱਲ। ਟਰੈਕਟਰ ਫਸ ਗਿਆ ਬਾਈ, ਗਿੱਲਾ ਜਿਹਾ ਤਾ ਖੇਤ, ਰੋਕ ਲਿਆ ਆਪਾਂ ਨੇ, ਧੱਕਾ ਕਰਿਆ ਨਹੀਂ, ਟੋਚਨ ਆ ਰਿਹਾ ਬੰਦਾ ਲੈ ਕੇ, ਮਸ਼ੀਨ ਪਾ ਕੇ ਪਿੱਛੇ ਨੂੰ ਕਰ ਲੈਂਗੇ। ਬਸ ਥੋੜਾ ਜਿਹਾ ਰਹਿ ਗਿਆ ਉੱਪਰ। ਲੈ ਬਈ, ਹੋ ਗਿਆ ਫਤਿਹ ਕੰਮ। 1509 ਵੱਢੀ ਗਈ, ਜਿਹੜਾ ਥੱਲੇ ਗਿੱਲਾ ਖੇਤ ਹੈ ਉਹ ਰਹਿ ਗਿਆ ਬਸ। ਬਾਕੀ ਟੈਂਕੀ ਤੋਂ ਪ੍ਰੀਤ ਆ ਰਹੀ ਹੈ ਪਿੱਛੇ ਭਰ ਕੇ, ਉਹ ਟੈਂਕ ਰਹਿ ਗਿਆ। ਤੇ ਪਾਇਆ ਆਪਾਂ ਨੇ ਰਸਤੇ ਪਰ ਲਿਆ ਕੇ, ਉੱਪਰ ਖੇਤ ਗਿੱਲਾ ਤਾ। ਲੋ ਬਾਈ, ਕਰਮਾਂ ਵਾਲੀ ਫੁੱਲ ਹੋ ਗਈ, ਨਿਬੜ ਗਿਆ ਕੰਮ ਆਪਣਾ ਖੇਤ, ਬਾਕੀ ਉਹ ਥੱਲੇ ਵਾਲਾ ਰਹਿ ਗਿਆ। 1509। ਠੀਕ ਆ ਬਾਈ, ਚੱਲਦੇ ਆ ਘਰ ਨੂੰ, ਮਸ਼ੀਨਾਂ ਮਸ਼ੂਨਾਂ ਝਾੜੇਂਗੇ ਡਰਾਈਵਰ, ਆਪਾਂ ਲਾਉਂਦੇ ਆ ਟਰਾਲੀ ਭੇਜ ਕੇ। ਅੱਜ ਕੀ ਵੀਡੀਓ ਦੇਖਣੇ ਵਾਸਤੇ ਬਾਈ ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਆ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਬਣੇ ਰਹੇ ਕਰੋ ਆਪਣੇ ਚੈਨਲ ਗੈਲ। ਓਕੇ ਜੀ, ਬਾਏ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।